Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਗੁਰਦਾਸਪੁਰ ਦੇ ਪਿੰਡ ਜੀਵਨਵਾਲ ਬੱਬਰੀ ਨਾਕੇ ਨੇੜੇ ਸਥਿਤ ਟਾਟਾ ਮੋਟਰਸ ਦੀ ਏਜੰਸੀ ਦੇ ਬਾਹਰ ਇੱਕ ਤੇਜ਼ ਰਫ਼ਤਾਰ ਸਵਿਫਟ ਕਾਰ ਬੇਕਾਬੂ ਹੋ ਕੇ ਪਹਿਲਾਂ ਖੰਭੇ ਅਤੇ ਦਰਖਤ ਨਾਲ ਟਕਰਾਈ ਅਤੇ ਫਿਰ ਏਜੰਸੀ ਦੇ ਬਾਹਰ ਲੱਗੇ ਏਜੰਸੀ ਮੁਲਾਜ਼ਮਾਂ ਦੇ ਚਾਰ ਮੋਟਰਸਾਈਕਲਾਂ ਤੇ ਚੜ੍ਹ ਗਈ। ਦੁਰਘਟਨਾ ਵਿੱਚ ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ, ਪਰ ਟਾਟਾ ਮੋਟਰਸ ਦੇ ਮੁਲਾਜ਼ਮਾਂ ਦੇ ਚਾਰ ਮੋਟਰਸਾਈਕਲ ਅਤੇ ਇੱਕ ਸਕੂਟਰੀ ਬੁਰੀ ਤਰ੍ਹਾਂ ਨੁਕਸਾਨੇ ਗਏ ਹਨ। ਏਜੰਸੀ ਦੇ ਮੁਲਾਜ਼ਮਾਂ ਵੱਲੋਂ ਦੋਸ਼ ਲਗਾਇਆ ਗਿਆ ਹੈ ਕਿ ਕਾਰ ਚਲਾ ਰਿਹਾ ਨੌਜਵਾਨ ਨਸ਼ੇ ਵਿੱਚ ਸੀ ਅਤੇ ਉਸ ਵੱਲੋਂ ਉਹਨਾਂ ਨੂੰ ਮਾਰਨ ਦੀ ਧਮਕੀ ਵੀ ਦਿੱਤੀ ਗਈ। ਉਹਨਾਂ ਵੱਲੋਂ ਮੋਟਰਸਾਈਕਲਾਂ ਦੇ ਨੁਕਸਾਨ ਦੇ ਮੁਆਵਜ਼ੇ ਦੀ ਮੰਗ ਵੀ ਕੀਤੀ ਗਈ ਹੈ। ਦੂਜੇ ਪਾਸੇ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮਾਂ ਵੱਲੋਂ ਮੌਕੇ ਤੇ ਪਹੁੰਚ ਕੇ ਕਾਰ ਸਵਾਰ ਨੂੰ ਕਾਰ ਸਮੇਤ ਕਾਬੂ ਵਿੱਚ ਲੈ ਲਿਆ ਗਿਆ ਤੇ ਥਾਣਾ ਸਦਰ ਭੇਜ ਦਿੱਤਾ ਗਿਆ ਹੈ, ਜਿੱਥੇ ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਦੁਰਘਟਨਾ ਦੇਰ ਸਾਢੇ ਸੱਤ ਵਜੇ ਵਾਪਰੀ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਏਜੰਸੀ ਤੋਂ ਗੱਲ ਕਰ ਰਿਹਾ ਮੈਂ। ਉਧਰੋਂ ਬੰਦਾ ਇੱਕ ਸੌ ਵੀਹ ਤੀਹ ਦੀ ਸਪੀਡ ਤੇ ਸੀ ਬੰਦਾ, ਤੇ ਉਹਨੇ ਕਹਿੰਦਾ ਕਿ ਮੈਂ ਲੈਫਟ ਨੂੰ ਟਰਨ ਕਰਨਾ ਸੀ, ਤੇ ਕਹਿੰਦਾ ਮੇਰੇ ਕੋਲ ਗਲਤੀ ਨਾਲ ਇੱਦਾਂ ਐਕਸੀਡੈਂਟ ਹੋ ਗਿਆ। ਅਸੀਂ ਜਦੋਂ ਸਰਚ ਕੀਤਾ ਕਿ ਇਹਨੇ ਨਸ਼ਾ ਕੀਤਾ ਹੋਇਆ ਸੀ, ਡਰਿੰਕ ਵਗੈਰਾ ਪਤਾ ਨਹੀਂ ਕੀ ਕੀ ਖਾਧਾ, ਚਿੱਟਾ ਵਗੈਰਾ ਪੀਤਾ ਹੋਇਆ ਸੀ। ਠੀਕ ਆ ਸਰ, ਸਾਨੂੰ ਛੁੱਟੀ ਹੋਣ ਲੱਗੀ ਸੀ, ਚਾਰ ਪੰਜ ਬੰਦੇ ਜਿੰਨੇ ਵੀ ਸਾਡੇ ਸੇਲਸਮੈਨ ਆ ਜਾਂ ਸਟਾਫ ਹੈ, ਸਾਰਾ ਇੱਥੇ ਆਉਣ ਲੱਗਾ ਸੀ। ਜੇ ਬਾਈ ਚਾਂਸ ਸਾਰੇ ਇੱਥੇ ਆ ਜਾਂਦੇ, ਗੱਡੀ ਉੱਪਰ ਚੜ੍ਹ ਜਾਂਦੀ, ਕੌਣ ਜ਼ਿੰਮੇਵਾਰ ਸੀ ਦੱਸੋ? ਚਲੋ ਜ- ਜਾਨੀ ਨੁਕਸਾਨ ਨਹੀਂ ਹੋਇਆ ਸਾਰਾ, ਮਤਲਬ ਕਿ ਜੋ ਵੀ ਨੁਕਸਾਨ ਹੈ, ਬਾਈਕਸ ਵਗੈਰਾ, ਸਕੂਟੀ ਵਗੈਰਾ ਜੋ ਵੀ ਹੋਇਆ, ਉਹ ਸਾਨੂੰ ਭਰ ਦਿੱਤਾ ਜਾਵੇ, ਅਸੀਂ ਇਹ ਮੰਗ ਕਰਦੇ ਹਾਂ। ਪੁਲਿਸ ਲੈ ਗਈ ਆ, ਜਿਹੜਾ ਵੀ ਜ਼ਿੰਮੇਵਾਰ ਆ ਗੱਡੀ ਵਾਲਾ, ਉਹਨੂੰ ਲੈ ਗਏ ਆ ਥਾਣੇ ਚੁੱਕ ਕੇ। ਬਸ ਅਸੀਂ ਚੱਲੇ ਥਾਣੇ ਚੱਲੇ। ਧਮਕੀ ਦਿੱਤੀ ਗਈ ਆ ਸਾਨੂੰ, ਇਹਦੇ ਨਾਲ ਦੇ ਜਿਹੜੇ ਸਾਥੀ ਸੀ ਬੰਦੇ, ਉਹ ਕਹਿ ਰਹੇ ਕਿ ਕੱਟਾ ਕੱਢੋ, ਅਸੀਂ ਤੁਹਾਨੂੰ ਗੋਲੀ ਮਾਰ ਦੇਣੀ ਹੈ। ਇਹ ਕਿੱਦਾਂ ਦੀ ਅ, ਧਮਕੀ ਦਿੱਤੀ ਜਾ ਰਹੀ ਹੈ? ਅਸੀਂ ਕਹਿੰਦੇ ਹਾਂ ਕਿ ਕਾਰਵਾਈ ਕੀਤੀ ਜਾਏ, ਸਖਤ ਤੋਂ ਸਖਤ ਕਾਰਵਾਈ ਇਹਦੇ ਨ- ਸਾਥੀਆਂ ਤੇ ਵੀ ਕੀਤੀ ਜਾਏ, ਇਹ ਬੰਦੇ ਤੇ ਵੀ ਕੀਤੀ ਜਾਏ।
ਵੀਹ ਦੀ ਸਪੀਡ ਤੇ ਗੱਡੀ ਆਈ ਆ ਮੋਟਰਸਾਈਕਲਾਂ ਦੇ ਉੱਤੇ, ਨਾਲ ਆ ਵੇਖੋ ਦਰਖਤ ਵੀ ਵੇਖੋ ਕੀ ਹਾਲ ਕੀਤਾ, ਦਰਖਤਾਂ ਦੇ ਉੱਤੇ ਚਾੜਤੀ ਆ। ਤੇ ਅੱਗੋਂ ਕਹਿੰਦਾ ਗਲਤੀ ਕੀ ਆ ਮੇਰੀ, ਡਰਿੰਕ ਕੀਤੀ ਆ ਇਹਨੇ। ਪੰਜ ਮੋਟਰਸਾਈਕਲ ਜੇ, ਦੋ ਵੱਡੇ ਮੈਨੇਜਰਾਂ ਦੇ, ਕੁਲਜੀਤ ਸਰ ਮੈਨੇਜਰ ਇੱਥੇ, ਰਘਬੀਰ ਸਰ ਆ ਸੇਲ ਐਗਜ਼ੈਕਟਿਵ, ਤੇ ਉਹਨਾਂ ਪੂਰੀ ਡੈਮੇਜ ਹੋਈ ਸਰ, ਤੁਹਾਡੇ ਸਾਹਮਣੇ ਹੀ ਆ ਵੇਖੋ।
ਡੈਮੇਜ, ਪੂਰੀ ਡੈਮੇਜ ਹੋ ਗਈ।
ਸਰ ਮੁਲਾਜ਼ਮਾਂ ਨੂੰ ਫੋਨ ਕੀਤਾ, ਇੱਕ ਸੌ ਬਾਰਾਂ ਨੰਬਰ ਡਾਇਲ ਕੀਤਾ ਸੀ, ਤੇ ਸਰ ਹੁਣੀ ਆਏ ਆ ਤੇ ਕਹਿੰਦੇ ਕਿ ਸਦਰ ਥਾਣੇ ਉਹਨੂੰ ਬਿਠਾ ਕੇ ਲੈ ਗਏ ਗੱਡੀ ਦੇ ਵਿੱਚ, ਅਗਲੀ ਕਾਰਵਾਈ ਕਰਾਂਗੇ, ਉੱਥੇ ਥਾਣੇ ਆ ਜਾਓ ਗੱਲ ਕਰਦੇ ਹਾਂ।
ਇੱਥੇ ਮਾਮਲਾ ਜੀ, ਸਾਨੂੰ ਇੱਕ ਕੰਟਰੋਲ ਰੂਮ ਤੋਂ ਵਾਇਰਲੈਸ ਆਈ ਆ, ਕਹਿੰਦੇ ਵੀ ਬੱਬਰੀ ਪੁਲ ਦੇ ਨੇੜੇ ਐਕਸੀਡੈਂਟ ਹੋਇਆ। ਅਸੀਂ ਪੰਜਾਂ ਸੱਤਾਂ ਮਿੰਟ ਸੱਤਾਂ ਮਿੰਟਾਂ 'ਚ ਇੱਥੇ ਉੱਪੜ ਗਏ। ਇਹ ਨਹੀਂ ਪਤਾ ਵੀ ਇਹ, ਉਹ- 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 ਗੱਡੀ ਉਹ ਨਾ ਚੜ੍ਹ ਗਈ ਆਪਣੇ ਮੋਟਰਸਾਈਕਲਾਂ ਦੇ ਉੱਤੇ। ਹਾਂਜੀ, ਅ- ਆਪਣੇ
ਉਹ ਡਰਾਈਵਰ ਸਿਮਰਜੀਤ ਸਿੰਘ ਫਤਿਹ ਨੰਗਲ ਤੋਂ, ਉਹ ਕਹਿੰਦੇ ਪਏ ਸੀ ਕਿ ਉਹ ਇੱਕਦਮ ਜ਼ਿਆਦਾ ਸਪੀਡ ਹੋਣ ਕਰਕੇ ਗੱਡੀ ਚੰਗੀ ਤਰ੍ਹਾਂ ਮੁੜੀ ਨਹੀਂ ਤੇ ਮੋਟਰਸਾਈਕਲ ਵੇਖਣੀ ਉੱਤੇ ਚੜ੍ਹਾਤਾ।
ਸਿਮਰ। ਉਹ ਚਾਰਾਂ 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 ਮੋਟਰਾਂ ਸਾਈਕਲਾਂ ਦਾ ਨੁਕਸਾਨ ਕਰਤਾ, ਡੈਮੇਜ ਕਰਤਾ ਤੇ ਆਈਓ ਆਈਓ ਸਦਰ ਦਾ ਆ ਗਿਆ ਤੇ ਉਹ ਹੁਣ ਕਾ- ਅਗਲੀ ਕਾਰਵਾਈ ਕਰਨ ਡਿਆ।
ਚਾਰਾਂ ਮੋਟਰਸਾਈਕਲਾਂ ਨੂੰ ਡੈਮੇਜ ਕਰਤਾ ਜੀ।